ਆਪਾਂ ਜ਼ਿਆਦਾਤਰ ਸ਼ਹਿਰ ਦੀ ਪ੍ਰਾਪਰਟੀ ਲੈਂਦੇ ਹਾਂ, ਜਿਵੇਂ ਤੁਹਾਡਾ ਇੰਨਾ ਐਕਸਪੀਰੀਅੰਸ ਹੋ ਗਿਆ, ਇੱਥੇ ਫਰਾਡ ਦੇ ਵੀ ਚਾਂਸ ਬਹੁਤ ਹੁੰਦੇ ਨੇ। ਬੰਦਾ ਨੰਬਰ ਕੋਈ ਪਲਾਟ ਦੇ ਹੋਰ ਦਿਖਾਇਆ ਗਿਆ ਜਾਂ ਕੋਈ ਫਲੈਟ ਦੇ ਦਿਖਾਇਆ ਗਿਆ, ਰਜਿਸਟਰੀ ਕੋਈ ਹੋਰ ਹੋ ਗਈ, ਇਹੋ ਜਿਹਾ ਕੋਈ ਚਾਂਸ ਹੋਇਆ ਜਾਂ ਇਹ ਤੋਂ ਕਿਵੇਂ ਬਚਿਆ ਜਾਵੇ?
ਦੇਖੋ, ਫਰਾਡ ਤਾਂ ਹੋ ਹੀ ਜਾਂਦਾ। ਹੁਣ ਇਹ ਇੱਕ ਗੱਲ ਬਾਰ-ਬਾਰ ਕਹਿੰਦੇ ਆ ਵੀ ਭਾਰਤ ਜਿਹੜਾ ਰਿਸ਼ੀਆਂ ਮੁਨੀਆਂ ਦੇ ਦੇਸ਼ ਹੁੰਦਾ ਸੀ ਹੁੰਦਾ ਸੀ ਤੇ ਮੈਂ ਇਹ ਗੱਲ ਕਹਿੰਦਾ ਵੀ ਭਾਰਤ ਰਿਸ਼ੀ ਮੁਨੀਆਂ ਦਾ ਦੇਸ਼ ਹੁੰਦਾ ਸੀ, ਅੱਜ ਜੇ ਕਹੇ ਠੱਗਾਂ ਮੁਨਾ ਠੱਗ ਠੱਗਾਂ ਚੋਰਾਂ ਦਾ ਦੇਸ਼ ਹੈ।
ਹਾਂਜੀ ਹੂੰ ਉਹ ਤਾਂ ਠੀਕ ਸਰ।
ਠੱਗੀ ਮਾਰਨ ਨੂੰ ਲੋਕ ਮਿੰਟ ਲਾਉਂਦੇ ਆ। ਜੇ ਕਿਸੇ ਨੂੰ ਪ੍ਰਾਪਰਟੀ ਦੇ ਕਾਰੋਬਾਰ ਦੇ ਵਿੱਚ ਜ਼ਿਆਦਾ ਬਦਨਾਮ ਹੈ, ਕਿਉਂਕਿ ਇੱਥੇ ਪੈਸੇ ਦੀ ਇਨਵੋਲਵਮੈਂਟ ਜ਼ਿਆਦਾ ਹੁੰਦੀ ਹੈ।
ਹੂੰ ਹੂੰ
ਹੁਣ ਜਿਹੜਾ ਜੇਬ ਖਰਚਾ, ਜੇਬ ਕਤਰਾ, ਜੇਬ ਕੱਟਦਾ, ਉਹਦਾ ਤਾਂ ਦਿਨ ਦੀ ਦਿਹਾੜੀ ਹੁੰਦੀ ਵੀ ਦਿਨ ਦੀ ਦਿਹਾੜੀ ਪੈ ਗਈ।
ਹੂੰ
ਹੁਣ ਕਈ ਬੰਦੇ ਪ੍ਰਾਪਰਟੀ ਦੇ ਵਿੱਚ ਆਉਂਦੇ, ਇਹ ਸੋਚ ਕੇ ਆਉਂਦੇ ਵੀ ਜੇ ਇੱਕ ਵਾਰੀ ਠੱਗੀ ਵੱਜ ਗਈ ਆਪਣੀ ਉਮਰ ਪਾਰ, ਵੀ ਆਪਣੀ ਉਮਰ ਪਾਰ, ਮਤਲਬ ਇਸ ਤਰੀਕੇ ਨਾਲ ਵੀ ਲੋਕ ਸੋਚਦੇ ਆ।
ਦਿੰਦੀ ਪਏਗੀ। ਹਾਂ,
ਪਰ ਮੈਂ ਕੁਛ ਮੈਂ ਇਹ ਕਹਿੰਦਾ ਹੁੰਦਾ ਵੀ ਭਾਈ ਠੱਗੀ ਉਸ ਬੰਦੇ ਨਾਲ ਹੀ ਹੁੰਦੀ ਹੈ, ਚੋਰੀ ਉਸ ਦੇ ਘਰ ਹੀ ਹੁੰਦੀ ਹੈ ਜਿਹੜਾ ਬੰਦਾ ਆਪ ਮਜ਼ਬੂਤ ਨਾ ਹੋਵੇ।
ਠੀਕ ਆ। ਹੂੰ
ਜੇ ਤੁਸੀਂ ਆਪ ਮਜ਼ਬੂਤ ਹੋ, ਆਪ ਤਕੜੇ ਹੋ, ਤਾਂ ਤੁਹਾਡੀ ਕੋਈ ਤੁਹਾਡੇ ਘਰ ਚੋਰੀ ਨਹੀਂ ਹੋ ਸਕਦੀ। ਜਿਹੜਾ ਕਿਸਾਨ ਕਮਜ਼ੋਰ ਹੈ, ਉਹਦੀ ਫਸਲ ਨੂੰ ਹੀ ਚੋਰ ਲੈ ਕੇ ਜਾਂਦੇ ਆ, ਉਹਦੀ ਫਸਲ 'ਤੇ ਹੀ ਜਾਨਵਰ ਹੈ ਜਿਹੜੇ ਉਹਦਾ ਨੁਕਸਾਨ ਕਰਦੇ ਆ।
ਹਾਂਜੀ ਹਾਂ, ਬਿਲਕੁਲ।
ਜਿਹੜਾ ਡਾਂਗ ਵਾਲਾ ਉਹਦੇ ਨੇੜੇ ਕੋਈ ਨਹੀਂ ਲੱਗਦਾ, ਜਿਹੜਾ ਡਾਂਗ ਵਾਲਾ ਉਹਦੇ ਨੇੜੇ ਨਹੀਂ।
ਹਾਂ, ਜਿਹੜਾ ਪਹਿਲੀ ਐਕਟਿਵ ਆ ਬੰਦਾ।
ਸੋ ਜਿਹੜੇ ਜੇ ਤੁਸੀਂ ਤੁਹਾਡੇ ਨਾਲ ਕੋਈ ਇੱਦਾਂ ਦੀ ਕੋਈ ਗੱਲ ਹੈਗੀ ਹੈ, ਤੁਹਾਨੂੰ ਲੱਗਦਾ ਚੋਰੀ ਠੱਗੀ ਹੋ ਸਕਦੀ, ਹੋਰ ਹੋ ਸਕਦੀ, ਆਪਣੀ ਨੌਲੇਜ ਅਪਡੇਟ ਰੱਖੋ ਨਾ।
ਹੂੰ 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 ਹਾਂ, ਇਹ ਤਾਂ ਹੈ।
ਸੀ ਸੀ ਐਮ ਦਾ ਫਾਰਮੂਲਾ ਮੈਂ ਪੜ੍ਹਾ ਰਿਹਾ ਯਾਰ, ਹੈ ਨਾ, ਦੱਸ ਰਿਹਾ ਵਾਰ-ਵਾਰ, ਉਹ ਉਹ ਫਾਰਮੂਲੇ ਬਣਾ ਕੇ ਰੱਖੋ ਨਾ।
ਜੀ ਜੀ ਜੀ
ਫਿਰ ਜੇ ਤੁਹਾਡੇ ਕੋਲ ਬੰਦਾ ਕੋਈ ਆ ਗਿਆ, ਤੁਸੀਂ ਕੋਈ ਪ੍ਰਾਪਰਟੀ ਲੈਣੀ ਹੈ, ਤੁਹਾਡੇ ਕੋਲ ਪੈਸੇ ਹੈ, ਤੁਸੀਂ ਸਭ ਤੋਂ ਉੱਪਰਲੇ ਲੈਵਲ 'ਤੇ ਬੰਦੇ ਹੋ ਤੁਸੀਂ, ਤੁਸੀਂ ਮਤਲਬ ਟੌਪ ਫਲੋਰ 'ਤੇ ਖੜ੍ਹੇ ਹੋ, ਕਿਉਂ ਪੈਸਾ ਤੁਸੀਂ ਖਰਚਣਾ, ਪੈਸਾ ਤੁਸੀਂ ਖਰਚਣਾ, ਜਿਹੜਾ ਬੰਦਾ ਆਏਗਾ ਤੁਹਾਡੇ ਪਿੱਛੇ ਜਾਊਗਾ, ਤੁਹਾਡੇ ਪਿੱਛੇ ਚੱਲਣਾ ਚਾਹੀਦਾ ਉਹਨੂੰ।
ਹਾਂਜੀ, ਠੀਕ ਆ। ਬਿਲਕੁਲ। ਹਾਂਜੀ ਹਾਂਜੀ ਹਾਂਜੀ
ਇੱਥੇ ਉਲਟ ਹੈ, ਇੱਥੇ ਜਿਹੜਾ ਬੰਦਾ ਪੈਸਾ ਖਰਚਣ ਵਾਲਾ ਹੈਗਾ ਉਹ ਬੰਦਾ ਐਵੇਂ ਜੀ ਜੀ ਕਰੀ ਜਾਂਦਾ।
ਬਿਲਕੁਲ ਬਿਲਕੁਲ। ਹੂੰ
ਪੈਸਾ ਜਿਹੜਾ ਜਿਹਨੂੰ ਜਿਹਨੂੰ ਪੈਸਾ ਦੇਣਾ ਉਹ ਆਪਣੇ ਹੀਰੋ ਬਣਿਆ। ਮੈਂ ਇਹ ਗੱਲ ਕਰਨਾ, ਜਦੋਂ ਤੁਸੀਂ ਪੈਸਾ ਖਰਚਣਾ ਸਵਾਲ ਕਰਨੇ ਸਿੱਖੋ, ਵੱਧ ਤੋਂ ਵੱਧ ਸਵਾਲ ਕਰੋ।
ਹੀਰੋ ਬਣੇ। ਠੀਕ ਆ।
ਜਿੰਨੇ ਸਵਾਲ ਤੁਸੀਂ ਵੱਧ ਤੋਂ ਵੱਧ ਕਰ ਲੋਗੇ ਉਨਾ ਹੀ ਜ਼ਿਆਦਾ ਵਧੀਆ ਹੋਏਗਾ।
ਹੂੰ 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 ਬਿਲਕੁਲ,
ਜਿੰਨੇ, ਕਿਉਂਕਿ ਝੂਠ ਦੇ ਪੈਰ ਨਹੀਂ ਹੁੰਦੇ, ਚੋਰ ਦੇ ਪੈਰ ਨਹੀਂ ਹੁੰਦੇ, ਤੇ ਜਦੋਂ ਚੋਰ ਨੂੰ ਚਾਰ ਸਵਾਲਾਂ ਦਾ ਜਵਾਬ ਦੇਣਾ ਪੈ ਗਿਆ ਉਹ ਭੱਜੂਗਾ।
ਇਹ ਤਾਂ ਹੈ। ਬਿਲਕੁਲ। ਦੇਣਾ ਪੈ ਗਿਆ, ਉਹ ਭੱਜੂਗਾ।
ਬਸ ਜੇ ਤੁਸੀਂ ਫਰੋਡ ਤੋਂ ਬਚਣਾ, ਪ੍ਰਾਪਰਟੀ ਫਰੋਡ ਤੋਂ ਬਚਣਾ, ਤਾਂ ਤੁਹਾਨੂੰ ਸਵਾਲ ਕਰਨੇ ਆਉਣੇ ਚਾਹੀਦੇ ਆ।
ਬਿਲਕੁਲ। ਚਾਹੀਦੇ ਨੇ।
ਹੁਣ ਭਗਵੰਤ ਮਾਨ ਦੀ ਸਰਕਾਰ ਵੇਲੇ, ਸਰਕਾਰ ਬਣਨ ਤੋਂ ਪਹਿਲਾਂ ਕੀ ਕਹਿੰਦੇ ਸੀ ਵੀ ਲੋਕਾਂ ਨੂੰ ਸਵਾਲ ਕਰਨੇ ਆਉਣੇ ਚਾਹੀਦੇ, ਸਵਾਲ ਕਰਨੇ ਸਿਖਾਓ।
ਹਾਂ ਜੀ, ਹਾਂ, ਸਹੀ ਹੈ, ਸਹੀ ਸਹੀ ਹੈ।
ਹੁਣ ਸਵਾਲ ਕਰਨੇ ਸਿੱਖ ਗਏ, ਹੁਣ ਭਗਵੰਤ ਮਾਨ ਵੀ ਚੀਕਾਂ ਮਾਰਦਾ, ਹੈ ਨਾ, ਹੁਣ ਭਗਵੰਤ ਮਾਨ ਵੀ ਚੀਕਾਂ। ਬਈ ਜਿਹੜਾ ਸਵਾਲ ਕਿਉਂ ਕਰੋਗੇ, ਜੇ ਉਹ ਬੰਦਾ ਕਰੇਗਾ ਜਿਹਦੇ ਪੱਲੇ, ਜਿਹਦੇ ਕੋਈ ਪੱਲੇ ਹੋਊਗਾ।
ਜੇ ਜਾਣਕਾਰੀ ਹੋਵੇ ਪੱਲੇ ਹੈਗਾ।
ਜੇ ਪੱਲੇ ਵਾਲੇ ਬੰਦੇ ਨੂੰ ਤੁਸੀਂ ਮੂਰਖ ਨਹੀਂ ਬਣਾ ਸਕਦੇ।
ਬਿਲਕੁਲ।
ਹੁਣ ਜੇ ਅਨਪੜ੍ਹ ਬੰਦਿਆਂ ਨੂੰ ਬੁੱਧੂ ਬਣਾ ਕੇ ਤੁਸੀਂ ਯਾਰ ਤੁਸੀਂ ਆਪਣੇ ਆਪ ਨੂੰ ਖੱਬੀ ਖਾਨ ਨਾ ਸਮਝੋ ਨਾ। ਤੁਸੀਂ ਜਦੋਂ ਤੁਹਾਡਾ ਵਾਹ ਕਿਸੇ ਬੰਦੇ ਨਾਲ ਪੈਣਾ, ਕਿਸੇ ਨੌਲੇਜ ਵਾਲੇ ਬੰਦੇ ਨਾਲ ਪੈਣਾ, ਘੈਂਟ ਬੰਦੇ ਨਾਲ ਪੈਣਾ, ਉਦੋਂ ਤੁਹਾਨੂੰ ਪਤਾ ਲੱਗੂ, ਉਹਦਾ ਨਾਨੀ ਯਾਦ ਕਰਾਊ ਤੁਹਾਨੂੰ।
ਹੂੰ ਵਧੀਆ। ਹਾਂ,
ਤਾਂ ਇਸ ਕਰਕੇ ਜੇ ਪ੍ਰਾਪਰਟੀ ਫਰਾਡ ਤੋਂ ਬਚਣਾ, ਜ਼ਿੰਦਗੀ 'ਚ ਫਰਾਡ ਤੋਂ ਬਚਣਾ, ਸਵਾਲ ਵੱਧ ਤੋਂ ਵੱਧ ਕਰਨੇ ਸਿੱਖੋ।
ਸਹੀ ਗੱਲ ਹੈ ਜੀ। ਜੀ ਜੀ ਜੀ
ਨਵੇਂ ਬੰਦੇ ਆਉਂਦੇ ਆ, ਮੇਰੇ ਕੋਲ ਵੀ ਬਥੇਰੇ ਆਏ, ਤੁਹਾਨੂੰ ਇਹ ਲੈ ਦੇਣਾ ਜੀ, ਆਹ ਲੈ ਦੇਣਾ ਜੀ, ਕਰੋੜਪਤੀ ਬਣ ਜਾਓਗੇ ਤੁਸੀਂ, ਕਰੋੜਾਂ ਕਮਾ ਲਓਗੇ।
ਹੂੰ ਹਾਂ ਹਾਂ ਹਾਂ
ਮੈਂ ਉਹਨੂੰ ਕਹਿੰਦਾ ਤੂੰ ਮੇਰਾ ਰਿਸ਼ਤੇਦਾਰ ਨਹੀਂ, ਤੂੰ ਮੇਰਾ ਦੋਸਤ ਨਹੀਂ, ਤੂੰ ਮੇਰਾ ਜਾਣਕਾਰ ਨਹੀਂ, ਤੂੰ ਮੈਨੂੰ ਕਿਉਂ ਕਰੋੜਪਤੀ ਬਣਾਉਣ ਵਾਸਤੇ ਆਇਆ?
ਹਾਂ ਬਿਲਕੁਲ।
ਕੋਈ ਦਿੱਲੀ ਤੋਂ ਆਇਆ ਸੀ ਬੰਦਾ, ਮੈਂ ਕਿਹਾ ਢਾਈ ਸੌ ਕਿਲੋਮੀਟਰ ਚੱਲ ਕੇ ਤੂੰ ਮੇਰੇ ਵਾਸਤੇ ਕਿਉਂ ਆ ਗਿਆ ਯਾਰ?
ਅੱਛਾ ਜੀ। ਹਾਂ ਹਾਂ।
ਤੂੰ ਮੈਨੂੰ ਜਾਣਦਾ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਮੈਨੂੰ ਕਿਉਂ ਕਰੋੜਪਤੀ? ਤੈਨੂੰ ਰਸਤੇ 'ਚ ਕੋਈ ਹੋਰ ਬੰਦਾ ਨਹੀਂ ਮਿਲਿਆ ਤੈਨੂੰ?
ਹਾਂ, ਰਾਈਟ।
ਮਤਲਬ ਦੇਖ, ਮਨਸ਼ਾ ਦੇਖਣੀ ਹੈ ਨਾ। ਉਹ ਸਾਨੂੰ ਗੱਲਾਂ 'ਚ ਲਾ ਕੇ ਆਪਣੀਆਂ ਮਨਸ਼ਾ ਪੂਰੀ ਕਰ ਦਿੰਦੇ, ਉਹਦੇ ਉਹ ਸਾਨੂੰ ਫਰਾਡ ਹੋ ਜਾਂਦਾ।
ਬਿਲਕੁਲ। ਹੂੰ।
ਤੇ ਜਿਹੜਾ ਬੰਦਾ ਤੁਹਾਨੂੰ ਕਰੋੜਪਤੀ ਬਣਾਉਣ ਦੀ ਗੱਲ ਕਰਦਾ, ਜਿਹੜਾ ਬੰਦਾ ਤੁਹਾਨੂੰ ਇੱਦਾਂ ਕੋਈ ਇਹੋ ਜਿਹੀ ਮਿੱਠੀਆਂ ਗੱਲਾਂ ਕਰਦਾ, ਉਹਦੇ ਨਾਲ ਵੀ ਥੋੜ੍ਹਾ ਜਿਹਾ ਤੁਹਾਨੂੰ ਕੁਐਸਚਨ ਕਰਨਾ ਚਾਹੀਦਾ ਵੀ ਭਾਈ ਕੀ ਫਾਰਮੂਲਾ ਕੀ ਹੈ।
ਸਹੀ ਗੱਲ। ਜੀ।
ਹੁਣ ਮੈਂ ਵੀ ਕਹੀ ਜਾਂਦਾ ਮੈਂ ਤੁਹਾਨੂੰ ਕਰੋੜਪਤੀ ਬਣਾਉਣਾ, ਆ ਕੇ ਪੁੱਛੋ ਨਾ ਮੈਨੂੰ ਫਾਰਮੂਲਾ ਕੀ ਹੈ, ਮੈਂ ਕਿਉਂ ਬਣਾ ਰਿਹਾ ਬਾਈ, ਮੈਂ ਬਣਾ ਰਿਹਾ ਕਿਵੇਂ ਬਣਾ ਰਿਹਾ ਇਹ ਦੱਸੋ ਨਾ।
ਹੂੰ। ਹਾਂ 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 ਹਾਂ, ਵੀ ਕਿਉਂ ਬਣਾ ਰਹੇ ਹੋ? ਹਾਂ, ਕਿ ਹਾਂ, ਬਿਲਕੁਲ
ਤੁਸੀਂ ਮੇਰੇ ਪਿੱਛੇ ਲੱਗੇ, ਅੰਨੇ ਹੋ ਕੇ ਲੱਗੇ, ਕੱਲ੍ਹ ਨੂੰ ਕਹੋਗੇ ਜੀ ਐ ਹੋਇਆ ਹੋ ਗਿਆ। ਤੁਸੀਂ ਮੈਨੂੰ ਵੀ ਪੁੱਛੋ ਨਾ ਵੀ ਮੈਂ ਬਣਾਉਣਾ ਚਾਹੁੰਦਾ, ਕਿਉਂ ਬਣਾ ਰਿਹਾ ਤੇ ਕਿੱਦਾਂ ਬਣਾ ਰਿਹਾ।
ਬਿਲਕੁਲ
ਜੇ ਤੁਹਾਨੂੰ ਗੱਲ ਠੀਕ ਲੱਗੇ ਜੁਆਇਨ ਕਰ ਦਿਓ, ਨਹੀਂ ਠੀਕ ਲੱਗਦੇ ਤੁਹਾਡਾ ਘਰ, ਤੁਸੀਂ ਆਪਣੇ ਘਰ, ਮੈਂ ਆਪਣੇ ਘਰ।
ਬਿਲਕੁਲ। ਹੂੰ, ਬਿਲਕੁਲ।
ਸਾਹਮਣੇ ਵਾਲਾ ਬੰਦਾ ਜਦ ਤੁਹਾਨੂੰ ਆ ਕੇ ਇੱਦਾਂ ਮਤਲਬ ਕੋਈ ਗੱਲ ਕਰਦਾ, ਜੇ ਤੁਸੀਂ ਉਹਦੇ ਪਿੱਛੇ ਲੱਗੇ, ਉਹ ਤਾਂ ਫਿਰ ਤੁਹਾਨੂੰ ਕਿਤੇ ਨਾ ਕਿਤੇ ਮਾਰ ਦੂਗਾ।
ਮਾਰ ਪੈ ਜਾਂਦੀ ਹੈ।
ਬਲਾਈਂਡ ਫੇਥ ਜਿਹੜਾ ਹੈਗਾ ਉਹ ਹਮੇਸ਼ਾ ਹੀ ਗਲਤ ਰਹਿੰਦਾ।
ਗਲਤ।
ਬਲਾਈਂਡ ਫੇਥ ਹਮੇਸ਼ਾ ਹੀ ਗਲਤ ਸਾਬਤ ਹੁੰਦਾ।
ਬਿਲਕੁਲ ਬਿਲਕੁਲ।
ਕਦੇ ਵੀ ਕਿਸੇ ਤੇ ਬਲਾਈਂਡ ਫੇਥ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਬਲਾਈਂਡ ਫੇਥ ਕਿਸੇ ਤੇ ਕਰਦੇ ਹੋ, ਬੰਦਾ ਬਲਾਈਂਡ ਨਹੀਂ ਹੋਣਾ ਚਾਹੀਦਾ ਫਿਰ।
ਠੀਕ ਹੈ।
ਬੰਦੇ ਨੂੰ ਪੂਰੀ ਨੌਲੇਜ ਹੋਣੀ ਚਾਹੀਦੀ ਹੈ ਫਿਰ ਉਹਨੂੰ ਬੰਦਾ ਤਾਂ ਫਿਰ ਤਾਂ ਤੁਸੀਂ ਬਲਾਈਂਡ ਫੇਥ ਕਰੋ ਵੀ ਬੰਦਾ ਇਮਾਨਦਾਰ ਹੋਵੇ ਤੇ ਬੰਦੇ ਨੌਲੇਜ ਪੂਰੀ।
ਠੀਕ ਹੈ, ਰਾਈਟ ਰਾਈਟ ਰਾਈਟ। ਹੂੰ, ਨੌਲੇਜ।
ਹੁਣ ਆਹ ਪ੍ਰਾਪਰਟੀ ਦੇ ਵਿੱਚ ਜਿਹੜੇ ਕੰਮ ਗਲਤ ਕੰਮ ਹੋ ਜਾਂਦੇ ਆ, ਪੈਸੇ ਫਸ ਜਾਂਦੇ ਆ, ਉਹ ਇਸ ਕਰਕੇ ਫਸ ਜਾਂਦੇ ਆ ਕਿਉਂਕਿ ਉਹ ਬੰਦਿਆਂ ਨੂੰ ਨੌਲੇਜ ਹੁੰਦੀ ਨਹੀਂ ਤੇ ਉਹ ਸਾਡੇ ਜਾਣਕਾਰ ਹੁੰਦੇ ਆ, ਅਸੀਂ ਜਾਣਕਾਰ ਦੇ ਪਿੱਛੇ ਲੱਗ ਕੇ ਪ੍ਰਾਪਰਟੀਆਂ ਦੇ ਉੱਪਰ ਪੈਸਾ ਲਾ ਦਿੰਦੇ ਆ।
ਠੀਕ ਆ। ਹੂੰ। ਹਾਂ, ਸਹੀ ਗੱਲ ਹੈ ਜੀ।
ਕੈਲਕੂਲੇਸ਼ਨਾਂ ਹੁੰਦੀਆਂ ਨਹੀਂ, ਜੇ ਕੈਲਕੂਲੇਸ਼ਨ ਹੋਣ ਫਿਰ ਨਹੀਂ ਪ੍ਰੋਬਲਮ ਆ ਸਕਦੀ।
ਜੀ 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 ਜੀ। ਦੋਸਤੋ, ਜਿਹੜਾ ਆਪਾਂ ਨੇ Play Store ਤੇ ਜਾਂ App Store ਤੇ ਇੱਕ Punjab de heere ਐਪ ਬਣਾਇਆ, ਤਾਂ ਬਹੁਤ ਬਹੁਤ ਸਾਰੇ ਵੀਰਾਂ ਨੂੰ ਇਦਾਂ ਵੀ ਇਹ ਇੱਕ ਕੋਰਸ ਆ। ਇਹ ਬਾਈ ਜੀ ਕੋਰਸ ਨਹੀਂ ਹੈਗਾ ਕਿ ਛੋਟੇ ਜਿਹੇ ਬੱਚੇ ਤੋਂ ਲੈ ਕੇ ਸਿਆਣੀ ਉਮਰ ਤੱਕ ਜਿੱਥੋਂ ਬੱਚੇ ਨੂੰ ਸਮਝ ਆ ਗਈ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ, ਗੋਦਨਾਮਾ ਕੀ ਆ, ਬਿਆਨਾ, ਇਕਰਾਰਨਾਮਾ, ਫੀਲਡ ਬੁੱਕ, ਤਤੀਮਾ, ਗਰਦਾਵਰੀ, Jamabandi, ਸਪੈਸ਼ਲੀ ਉਰਦੂ ਅਤੇ ਫਾਰਸੀ ਦੇ ਸ਼ਬਦਾਂ ਦਾ ਭੰਡਾਰ, ਲੱਠੇ ਬਾਰੇ ਜਾਣਕਾਰੀ, ਲਾਲ ਲਕੀਰ ਕੀ ਹੁੰਦੀ ਆ, ਮਸਾਵੀ, ਸਾਂਝੀ ਜ਼ਮੀਨ ਦੇ ਵਿੱਚੋਂ ਆਪਣਾ ਆਪਣਾ ਹਿੱਸਾ ਕਿਵੇਂ ਕੱਢੀਏ, ਖੇਵਟ ਵਿੱਚੋਂ ਹਿੱਸਾ ਕਿਵੇਂ ਕੱਢੀਏ, ਪੁਰਾਣਾ ਰਿਕਾਰਡ ਕਿਵੇਂ ਲੈ ਸਕਦੇ ਹਾਂ, ਟੇਢੇ ਮੇਢੇ ਖੇਤਾਂ ਦੀ ਮਿਣਤੀ, ਪਟਾਨਾਮਾ ਕੀ ਆ, ਮੁਰੱਬਾ ਕੀ ਆ, ਗਰਦਾਵਰੀ ਕੀ ਆ, ਜਰੀਬ ਕੀ ਹੁੰਦੀ ਆ। ਸੋ ਕਹਿਣ ਦਾ ਭਾਵ ਇਸ ਤੋਂ ਵੀ ਵੱਧ ਕੇ ਹੋਰ ਬਹੁਤ ਸਾਰੇ ਟੌਪਿਕ ਨੇ, ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਸ ਐਪ ਦੇ ਵਿੱਚ ਤੁਹਾਨੂੰ ਪਹਿਲੀਆਂ ਵੀਹ ਵੀਡੀਓ ਫ੍ਰੀ ਮਿਲਣਗੀਆਂ, ਉਸ ਤੋਂ ਅਗਲੀਆਂ ਵੀਡੀਓ ਤੁਹਾਨੂੰ ਪੇਡ ਮਿਲਣਗੀਆਂ। ਉਸ ਤੋਂ ਬਾਅਦ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਤੇ ਲਾਈਕ ਕਰਕੇ।